Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਮੈਨੂੰ ਕਈ ਕਮੈਂਟਸ ਆਏ ਸੀਗੇ ਕਿ ਮੈਂ ਸਿੰਪਲ ਸ਼ਰਟ ਦੀ ਕਟਿੰਗ ਦੱਸਾਂ ਕਿ ਜਿਸ ਹਿਸਾਬ ਦੇ ਨਾਲ ਗਲਾ ਉੱਪਰ ਨਾ ਉੱਠੇ, ਫਿਟਿੰਗ ਵਧੀਆ ਬਣੇ। ਅੱਜ ਮੈਂ ਤੁਹਾਨੂੰ ਸਿੰਪਲ ਸ਼ਰਟ ਦੀ ਕਟਿੰਗ ਕਰਨਾ ਹੀ ਦੱਸਾਂਗੀ ਤੇ ਉਸ ਵਿੱਚ ਇਸ ਚੀਜ਼ ਦਾ ਹੱਲ ਵੀ ਦੱਸਾਂਗੀ ਕਿ ਗਲਾ ਉੱਪਰ ਨਾ ਉੱਠੇ, ਗਲਾ ਉੱਪਰ ਕਿਉਂ ਉੱਠਦਾ, ਇਸ ਚੀਜ਼ ਬਾਰੇ ਵੀ ਦੱਸਾਂਗੀ। ਠੀਕ ਹੈ ਜੀ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਜਿਸ ਮੇਜ਼ਰਮੈਂਟ ਦੇ ਅਕੋਰਡਿੰਗ ਮੈਂ ਕਟਿੰਗ ਕਰਨੀ ਹੈ, ਉਹ ਨਾਪ ਕੁਛ ਇਸ ਤਰ੍ਹਾਂ ਹੈ। ਲੈਂਥ ਹੈਗੀ ਹੈ ਬਿਆਲੀ ਇੰਚ, ਬਤਾਲੀ ਇੰਚਸ। ਤੀਰਾ ਹੈਗਾ ਹੈ ਟੋਟਲ ਬੋਡੀ ਮੇਜ਼ਰਮੈਂਟ ਦਾ ਪੰਦਰਾਂ ਇੰਚ ਤੇ ਵਸਟ ਹੈਗੀ ਆ ਸਾਢੇ ਅਠਾਰਾਂ, ਕਮਰ ਹੈਗੀ ਹੈ ਸਾਢੇ ਸੋਲਾਂ, ਹਿੱਪ ਹੈਗੀ ਆ ਸਾਢੇ ਵੀਹ ਤੇ ਸਾਈਡ ਸਿਲਾਈ ਹੈਗੀ ਹੈ ਚੌਦਾਂ ਇੰਚ ਰੈਡੀ। ਨੈਕ ਦਾ ਫਰੰਟ ਛੇ ਇੰਚ ਰੈਡੀ ਹੈ, ਬੈਕ ਸਾਢੇ ਪੰਜ ਇੰਚ ਰੈਡੀ ਹੈ ਤੇ ਬਰੋਡ ਆਪਾਂ ਛੇ ਇੰਚ ਰੱਖਣਾ ਹੈਗਾ ਹੈ। ਸਲੀਵ ਹੈਗੀ ਹੈ ਸਾਢੇ ਪੰਦਰਾਂ ਇੰਚ ਰੈਡੀ ਤੇ ਇਹਦੀ ਫੁੱਲ ਪਲੇਟਸ ਪਾਣੀ ਹੈਗੀ ਹੈ, ਕੱਪ ਪਲੇਟਸ ਪਾਣੀਆਂ ਹੈਗੀਆਂ ਹੈ ਸਾਢੇ ਦਸ ਇੰਚ ਤੇ ਤਿਆਰ। ਠੀਕ ਹੈ ਜੀ, ਇਹ ਹੈਗੀ ਇਸ suit ਦੀ ਜਿਹੜੀ ਮੇਜ਼ਰਮੈਂਟ ਹੈ ਉਹ, ਇਹਦੇ ਅਕੋਰਡਿੰਗ ਅੱਜ ਆਪਾਂ ਕਟਿੰਗ ਕਰਨੀ ਹੈ ਤੇ ਇਸ suit ਦੀ ਆਪਾਂ ਕਟਿੰਗ ਕਰਨੀ ਹੈ। ਦੇਖੋ, ਇਹ ਪ੍ਰਿੰਟਡ ਤੇ ਐਮਬ੍ਰੋਇਡਰੀ ਵਾਲਾ suit ਹੈ। ਇਹ ਹੈਗਾ ਇਹਦਾ ਫਰੰਟ ਪੱਲਾ, ਨੀਚੇ ਇਹ ਬਾਰਡਰ ਬਣਿਆ ਹੋਇਆ ਆ, ਸੈਂਟਰ ਦੇ ਵਿੱਚ ਵੀ ਇਸ ਤਰ੍ਹਾਂ ਬਣਿਆ ਹੋਇਆ ਹੈਗਾ ਆ ਪੈਟਰਨ ਇਹਦਾ। ਜਿਹੜਾ ਇਹਦਾ ਬੈਕ ਪੱਲਾ ਹੈ ਉਹ ਇਸ ਤਰ੍ਹਾਂ ਦਾ ਹੈ, ਨੀਚੇ ਬਾਰਡਰ ਹੈ ਫਰੰਟ ਦੀ ਤਰ੍ਹਾਂ ਹੋਈ ਤੇ ਉੱਪਰ ਇਹ ਫਲਾਵਰਸ ਹੈਗੇ ਆ। ਠੀਕ ਹੈ, ਅੱਜ ਇਹਦੀ ਆਪਾਂ ਕਟਿੰਗ ਕਰਾਂਗੇ। ਹਾਂਜੀ, ਹੁਣ ਦੇਖੋ, ਜਿਸ suit ਦਾ ਘੇਰਾ ਬਣਿਆ ਹੁੰਦਾ ਹੈ ਜਾਂ ਗਲਾ ਬਣਿਆ ਹੁੰਦਾ ਹੈ ਜਾਂ ਫਿਰ ਜਿਸ ਤਰ੍ਹਾਂ ਇਹ ਸੈਂਟਰ ਦੇ ਵਿੱਚ ਪੂਰਾ ਪੈਟਰਨ ਬਣਿਆ ਹੋਇਆ ਆ, ਠੀਕ ਹੈ, ਇਹਦਾ ਆਪਾਂ ਸੈਂਟਰ ਕਰਨਾ ਹੁੰਦਾ ਹੈ। ਜੇ ਆਪਾਂ ਪ੍ਰਿੰਟਡ suit ਦੀ ਕਟਿੰਗ ਕਰ ਰਹੇ ਹਾਂ ਫਿਰ ਤਾਂ ਆਪਾਂ ਉਸਨੂੰ ਆਪਣੇ ਨਾਪ ਦੇ ਅਕੋਰਡਿੰਗ ਫੋਲਡ ਕਰ ਦੇਣਾ ਹੁੰਦਾ ਸਾਈਡ ਤੋਂ, ਠੀਕ ਹੈ। ਬਟ ਇਸ ਤਰ੍ਹਾਂ ਜਿਹੜੇ ਡਿਜ਼ਾਈਨਰ suit ਹੁੰਦੇ ਇਹਨਾਂ ਨੂੰ ਆਪਾਂ ਡਿਜ਼ਾਈਨ ਦੇ ਹਿਸਾਬ ਦੇ ਨਾਲ ਹੀ ਫੋਲਡ ਕਰਨਾ ਹੁੰਦਾ ਹੈ। ਹੁਣ ਆਪਾਂ ਜਿਹੜਾ ਇਹ ਪੈਟਰਨ ਬਣਿਆ ਹੋਇਆ ਇਹਦੇ ਬਿਲਕੁਲ ਸੈਂਟਰ ਕਰਕੇ ਫੋਲਡ ਕਰ ਦੇਣਾ ਆ। ਦੇਖੋ, ਮੈਂ ਪੂਰਾ ਪੈਟਰਨ ਜਿਹੜਾ ਹੈਗਾ ਹੈ ਪੂਰਾ ਪੂਰਾ ਫੋਲਡ ਕਰ ਲਿਆ ਹੈਗਾ। ਠੀਕ ਹੈ, ਤੇ ਹੁਣ ਆਪਾਂ ਇਹਦੀ ਕਰਦੇ ਹਾਂ ਮਾਰਕਿੰਗ। suit ਵਿਛ ਚੁੱਕਿਆ ਹੈ ਤੇ ਹੁਣ ਮੈਂ ਇਹਦੀ ਲੈਂਥ ਦੀ ਮਾਰਕਿੰਗ ਕਰਾਂਗੀ। ਸਭ ਤੋਂ ਪਹਿਲਾਂ ਲੈਂਥ ਆਪਾਂ ਬਤਾਲੀ ਰੈਡੀ ਕਰਨੀ ਹੈ ਤੇ ਦੇਖੋ ਇਹਦਾ ਜਿਹੜਾ ਨੀਚੇ ਵਾਲਾ ਬਾਰਡਰ ਹੈਗਾ ਪੂਰਾ ਤਿਆਰ ਹੈ, ਇਹਨੂੰ ਆਪਾਂ ਉੱਚਾ ਨੀਵਾਂ ਕੁਝ ਨਹੀਂ ਕਰਨਾ ਹੈਗਾ। ਠੀਕ ਹੈ, ਤੇ ਆਪਾਂ ਹੁਣ ਇੱਥੋਂ ਹੀ ਲੈਸ ਛੱਡ ਕੇ, ਲੈਸ ਐਕਸਟਰਾ ਰੱਖਣੀ ਆਪਾਂ ਨੀਚੇ, ਲੈਸ ਛੱਡ ਕੇ ਜਿੱਥੋਂ ਕੱਪੜਾ ਫੋਲਡ ਕੀਤਾ ਹੋਇਆ ਉੱਥੋਂ ਆਪਾਂ ਲੈਂਥ ਨਾਪਣੀ ਹੈ। ਬਤਾਲੀ ਰੈਡੀ ਕਰਨੀ ਹੈ, ਆਪਾਂ ਇੱਕ ਇੰਚ ਐਕਸਟਰਾ ਲੈਣਾ ਹੈਗਾ, ਜੋ ਕਿ ਮੋਢੇ ਦੀ ਤਿਰਛੀ ਕਾਟ ਵਿੱਚ ਵੀ ਥੋੜਾ ਬਹੁਤਾ ਕੱਟ ਹੋ ਜਾਂਦਾ ਹੈ ਤੇ ਪਲੇਟਸ 'ਚ ਵੀ ਆ ਜਾਂਦਾ ਹੈ। ਸਾਡਾ ਬਿਆਲੀ ਇੰਚ ਹੀ ਰੈਡੀ ਰਹਿ ਜਾਵੇਗਾ। ਮੈਂ ਤਰਤਾਲੀ ਤੇ ਮਾਰਕਿੰਗ ਕਰਨ ਲੱਗੀ ਹਾਂ।
ਤੇ ਹੁਣ ਆਪਾਂ ਕਰਾਂਗੇ ਤੀਰੇ ਦੀ ਮਾਰਕਿੰਗ, ਠੀਕ ਹੈ। ਤੀਰਾ ਹੁਣ ਦੇਖੋ, ਵੈਸੇ ਬੋਡੀ ਮੇਜ਼ਰਮੈਂਟ ਦੇ ਵਿੱਚ ਇਹਦਾ ਤੀਰਾ ਪੰਦਰਾਂ ਇੰਚ ਹੈ। ਆਪਾਂ ਇਹਦਾ ਗਲਾ ਬੇਸ਼ੱਕ ਛੋਟਾ ਰੱਖਣਾ ਹੈ, ਛੇ ਇੰਚ ਡੂੰਘਾਈ ਰੱਖਣੀ ਹੈ, ਬਟ ਬਰੋਡ ਰੱਖਣਾ ਹੈ, ਠੀਕ ਹੈ। ਫਿਰ ਇਸ ਹਿਸਾਬ ਨਾਲ ਜਿਹੜੀ ਇਹਦੇ ਫਿਟਿੰਗ ਆਂਦੀ ਹੈਗੀ ਹੈ, ਸਾਢੇ ਛੇ ਇੰਚ ਤੀਰੇ ਦੀ ਬਿਲਕੁਲ ਸੈੱਟ ਆਂਦੀ ਹੈ, ਠੀਕ ਹੈ। ਆਪਾਂ ਸਾਢੇ ਛੇ ਇੰਚ ਤੀਰਾ ਰੱਖਣਾ ਇਹਦਾ ਤੇ ਨੀਚੇ ਨੂੰ ਸਾਢੇ ਸੱਤ ਇੰਚ ਮੋਢਾ। ਤੇ ਜਿਹੜੀ ਕਮਰ ਵਾਲੀ ਮਾਰਕਿੰਗ ਹੈ ਉਹ ਉੱਪਰੋਂ ਸਾਢੇ ਚੌਦਾਂ ਇੰਚ ਤੇ ਰੱਖਣੀ ਹੈ। ਜਿਹੜੀ ਇਹ ਵਾਲੀ ਮਾਰਕਿੰਗ ਹੁੰਦੀ ਹੈ, ਇਹ ਹਰ ਇੱਕ ਸਾਈਜ਼ਸ ਦੇ ਹਿਸਾਬ ਨਾਲ ਹੁੰਦੀ ਹੈ, ਕਸਟਮਰ ਦੀ ਲੈਂਥ ਦੇ ਹਿਸਾਬ ਨਾਲ ਹੁੰਦੀ ਹੈ, ਠੀਕ ਹੈ, ਤੇ ਤੇ ਇਹ ਬਸਟ ਸਾਈਜ਼ ਦੇ ਹਿਸਾਬ ਦੇ ਨਾਲ ਹੁੰਦੀ ਹੈ ਇਹ ਵਾਲੀ, ਠੀਕ ਹੈ। ਜਿਨ੍ਹਾਂ ਦੀ ਬਸਟ ਹੈਵੀ ਹੈ, ਬਟ ਉੱਦਾਂ ਬੇਸ਼ੱਕ ਉਹਦੀ ਹਾਈਟ ਘੱਟ ਹੋਵੇ, ਬਸਟ ਹੈਵੀ ਹੋਵੇ, ਤਾਂ ਵੀ ਜਿਹੜੀ ਇਹ ਸਿਲਾਈ ਦਾ ਨਿਸ਼ਾਨ ਹੈਗਾ ਥੋੜਾ ਅੱਗੇ ਪਿੱਛੇ ਹੁੰਦਾ ਹੈ। ਜਿਸ ਤਰ੍ਹਾਂ ਸਾਢੇ ਚੌਦਾਂ ਤੇ ਪੰਦਰਾਂ ਤੇ ਸੋਲਾਂ, ਠੀਕ ਹੈ, ਸਾਢੇ ਪੰਦਰਾਂ ਤੇ ਇਸ ਤਰ੍ਹਾਂ ਲਗਾਈਦਾ ਆ। ਵੈਸੇ ਨਾਰਮਲ ਸਾਈਜ਼ਸ ਦੇ ਵਿੱਚ ਇਹ ਸਵਾ ਚੌਦਾਂ, ਚੌਦਾਂ, ਸਾਢੇ ਚੌਦਾਂ ਤੱਕ ਹੀ ਰਹਿੰਦਾ ਹੈ, ਠੀਕ ਹੈ। ਹੁਣ ਇਹ ਨਾਰਮਲ ਸਾਈਜ਼ ਹੈ, ਬਹੁਤਾ ਹੈਵੀ ਨਹੀਂ ਹੈ, ਮੈਂ ਇਹਨੂੰ ਸਾਢੇ ਚੌਦਾਂ ਤੇ ਲਗਾਉਣ ਲੱਗੀ ਹਾਂ। ਸਾਈਡ ਸਿਲਾਈ ਆਪਾਂ ਇਹਦੀ ਚੌਦਾਂ ਇੰਚ ਰੈਡੀ ਕਰਨੀ ਹੈ। ਤੇ ਫਿਰ ਆਪਾਂ ਇਹ ਕੱਪ ਪਲੇਟਸ ਵਾਲਾ suit ਹੈ, ਪਲੇਟਾਂ ਦਵਾਣਗੀਆਂ, ਇਸ ਕਰਕੇ ਮੈਂ ਇੱਕ ਇੰਚ ਐਕਸਟਰਾ ਦੀ ਮਾਰਕਿੰਗ ਕਰਨੀ ਹੈ। ਚੌਦਾਂ ਇੰਚ ਰੈਡੀ ਕਰਨੀ ਹੈ, ਪੰਦਰਾਂ ਇੰਚ ਦੀ ਮਾਰਕਿੰਗ ਕਰਨੀ ਹੈ। ਹਾਫ ਇੰਚ ਪਲੇਟ ਚ ਆ ਜਾਵੇਗਾ ਤੇ ਹਾਫ ਇੰਚ ਬਾਂਹ ਦੀ ਬਾਂਹ ਦੀ ਸਿਲਾਈ ਲਗਾਉਂਦੇ ਵੇਲੇ ਉੱਥੇ ਦਬ ਜਾਵੇਗਾ। ਤੇ ਹੁਣ ਇਹਨਾਂ ਦੇ ਵਿੱਚ ਇੱਕ ਮਾਰਕ ਆਪਾਂ ਹੋਰ ਕਰਨਾ ਹੈ ਅਪਰ ਵਸਟ ਦਾ, ਠੀਕ ਹੈ, ਵਸਟ ਦੇ ਬਿਲਕੁਲ ਉੱਪਰੋਂ। ਉਹ ਆਪਾਂ ਅੰਡਰ ਆਰਮ ਦਾ ਜਿਹੜਾ ਇਹ ਮਾਰਕ ਕੀਤਾ ਹੋਇਆ, ਇਹ ਤੋਂ ਆਪਾਂ ਢਾਈ ਜਾਂ ਤਿੰਨ ਇੰਚ ਨੀਚੇ ਇਹ ਮਾਰਕ ਕਰਨਾ ਹੁੰਦਾ ਹੈ, ਠੀਕ ਹੈ। ਇਹਦੇ ਉੱਪਰ ਆਪਾਂ ਇਹ ਅੰਡਰ ਆਰਮ ਵਾਲਾ ਸਾਈਜ਼ ਇੱਥੇ ਲਗਾਉਣਾ ਹੈ ਤੇ ਅਪਰ ਵਸਟ ਦਾ ਇੱਥੇ ਲਗਾਉਣਾ ਹੈ। ਇਹ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਕਿ ਇਹ ਦੋ ਮਾਰਕ ਕਿਹਨਾਂ ਕਿਹਨਾਂ ਸਾਈਜ਼ਸ ਦੇ ਵਿੱਚ ਲਗਾਉਣੇ ਜ਼ਰੂਰੀ ਹੈ। ਹੁਣ ਦੇਖੋ, ਮੈਂ ਸਾਢੇ ਛੇ ਇੰਚ ਇੱਥੇ ਰੱਖਿਆ ਹੈ ਤੇ ਇਹ ਕੱਪ ਪਲੇਟਸ ਵਾਲਾ suit ਹੈ, ਮੈਂ ਸਾਢੇ ਛੇ ਇੰਚ ਹੀ ਇੱਥੋਂ ਲਵਾਂਗੀ। ਜੇ ਕੱਪ ਪਲੇਟਸ ਨਹੀਂ ਹੁੰਦੀ ਫਿਰ ਮੈਂ ਇਹਨੂੰ ਅੱਧਾ ਇੰਚ ਘੱਟ ਲੈਣਾ ਸੀ, ਛੇ ਇੰਚ ਤੇ ਕਰ ਦੇਣਾ ਸੀਗਾ। ਹੁਣ ਫਿਟਿੰਗ ਦੀ ਮਾਰਕਿੰਗ, ਫਿਟਿੰਗ ਹੈਗੀ ਆ ਸਾਢੇ ਅਠਾਰਾਂ ਇੰਚ, ਸਾਢੇ ਅਠਾਰਾਂ ਦਾ ਹਾਫ ਹੋ ਗਿਆ ਸਵਾ ਨੌ, ਇੱਥੇ ਵੀ ਸਾਢੇ ਅਠਾਰਾਂ, ਇਹ ਦੋਨੋਂ ਪੁਆਇੰਟ ਜਿਹੜੇ ਹੈਗੇ ਸੇਮ ਲੱਗਣਗੇ। ਤੇ ਹੁਣ ਦੇਖੋ, ਇੱਥੇ ਕਮਰ ਦੀ ਮਾਰਕਿੰਗ ਹੈਗੀ ਸਾਢੇ ਸੋਲਾਂ ਤੇ, ਸਾਢੇ ਸੋਲਾਂ ਤੇ ਸਾਢੇ ਸੋਲਾਂ ਦੇ ਵਿੱਚ ਇੱਕ ਇੰਚ ਆਪਾਂ ਐਕਸਟਰਾ ਐਡ ਕਰਨਾ ਹੈ ਪਲੇਟਸ ਦਾ, ਮਤਲਬ ਸਾਢੇ ਸਤਾਰਾਂ, ਸਾਢੇ ਸਤਾਰਾਂ ਦਾ ਹਾਫ ਹੋ ਗਿਆ ਪੌਣੇ ਨੌ।
ਪੌਣੇ ਨੌਂ ਤੇ ਕਮਰ ਦੀ ਮਾਰਕਿੰਗ। ਹਿੱਪ ਹੈਗੀ ਆ ਇੱਕੀ ਇੰਚ, ਇੱਕੀ ਦਾ ਹਾਫ ਹੋ ਗਿਆ ਸਾਢੇ ਦਸ। ਹਾਫ ਇਸ ਕਰਕੇ ਲੈ ਰਹੇ ਹਾਂ ਕਿਉਂਕਿ ਪੱਲਾ ਫੋਲਡ ਕੀਤਾ ਹੋਇਆ ਹੈ, ਜਦੋਂ ਇਹਨੂੰ ਖੋਲਣਾ ਤਾਂ ਇਹਨੇ ਇੱਕੀ ਇੰਚ ਹੋ ਜਾਣਾ ਹੈ। ਤੇ ਹੁਣ ਆਪਾਂ ਦੋ ਦੋ ਇੰਚ ਐਕਸਟਰਾ ਦੀ ਮਾਰਕਿੰਗ ਕਰ ਲੈਣੀ ਹੈ। ਤੇ ਕਸਟਮਰ ਦੀ ਚੁਆਇਸ ਦੇ ਹਿਸਾਬ ਦੇ ਨਾਲ, ਪਾਣ ਵਾਲੇ ਦੀ ਚੁਆਇਸ ਦੇ ਹਿਸਾਬ ਨਾਲ, ਜੇ ਉਹ ਘੇਰਾ ਵੱਡਾ ਪਾਣਾ ਚਾਹੁੰਦਾ ਹੈ ਤਾਂ ਫਿਰ ਉਸੇ ਹਿਸਾਬ ਨਾਲ ਘੇਰਾ ਓਨਾ ਜ਼ਿਆਦਾ ਰੱਖ ਲੈਣਾ ਹੈ ਤੇ ਮਾਰਜਨ ਓਨਾ ਜ਼ਿਆਦਾ ਰੱਖ ਲੈਣਾ ਹੈ। ਤੇ ਹੁਣ ਦੇਖੋ, ਆਪਾਂ ਇਹ ਜਿਹੜੇ ਨਿਸ਼ਾਨ ਲਗਾਏ ਆ, ਇਹਨਾਂ ਨੂੰ ਆਪਾਂ ਜੋੜ ਲੈਣਾ ਆ। ਤੁਸੀਂ ਚਾਹੋ ਤਾਂ ਇਹਨੂੰ ਸ਼ੇਪ ਫੱਟੀ ਨਾਲ ਵੀ ਜੋੜ ਸਕਦੇ ਹੋ, ਇਹਨੂੰ ਹੱਥ ਦੀ ਮਦਦ ਦੇ ਨਾਲ ਵੀ ਇਸ ਤਰ੍ਹਾਂ ਹੀ। ਠੀਕ ਹੈ, ਇਹ ਹੋ ਗਏ ਸਾਰੇ ਪੁਆਇੰਟਸ ਆਪਸ 'ਚ ਜੁੜ ਗਏ। ਤੇ ਹੁਣ ਪਾਣੀ ਹੈਗੀ ਆਪਾਂ ਕਾਟ। ਹੁਣ ਇਸ ਉਹਦੇ ਵਿੱਚ ਆਪਾਂ ਦੇਖੋ ਕਾਟ ਜਿਹੜੀ ਪਾਣੀ ਹੈਗੀ ਹੈ, ਬੈਕ ਜਿਹੜਾ ਗਲਾ ਆ ਉਹ ਸਾਢੇ ਪੰਜ ਇੰਚ ਹੈ, ਬਹੁਤਾ ਜ਼ਿਆਦਾ ਡੀਪ ਨਹੀਂ ਹੈਗਾ। ਜਿਹੜੀ ਬੈਕ ਕਾਟ ਪਾਣੀ ਹੈ ਉਹ ਆਪਾਂ ਸਵਾ ਕੁ ਦੋ ਇੰਚ ਤੇ ਪਾਣੀ ਹੈ। ਠੀਕ ਹੈ, ਇਹ ਦੇਖੋ, ਇਹ ਮੇਰੀ ਕਾਟ ਜਿਹੜੀ ਹੈਗੀ ਹੈ ਸਵਾ ਦੋ ਤੇ ਇੱਥੇ ਆ ਰਹੀ ਹੈ। ਇਹ ਹੋ ਗਈ ਬੈਕ ਦੀ ਕਾਟ। ਜਿਹੜੀ ਫਰੰਟ ਦੀ ਕਾਟ ਹੈ ਇਹ ਆਪਾਂ ਪੌਣਾ ਇੰਚ ਤੇ ਹੀ ਪਾਣੀ ਹੈ। ਪੌਣਾ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਇਹ ਬੈਕ ਕਾਟ ਹੋ ਗਈ, ਇਹ ਫਰੰਟ ਕਾਟ ਹੋ ਗਈ। ਠੀਕ ਹੈ ਜੀ, ਅਗਰ ਤੁਹਾਡੇ ਕੋਲ ਇਹ ਵਾਲਾ ਸਕੇਲ ਹੈਗਾ ਆ ਤਾਂ ਤੁਸੀਂ ਇਹਦੇ ਨਾਲ ਵੀ ਮਾਰਕਿੰਗ ਕਰ ਸਕਦੇ ਹੋ। ਉਹ ਇਸ ਤਰ੍ਹਾਂ ਇਹ ਵਾਲੀ ਕਾਟ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਕਰਨਾ ਹੁੰਦਾ ਆ। ਠੀਕ ਹੈ, ਤੇ ਜਿਹੜੀ ਇਹ ਬੈਕ ਦੀ ਕਾਟ ਆ ਵਾਲੀ ਹੈਗੀ ਆ, ਇਹਨੂੰ ਆਪਾਂ ਇਸ ਤਰ੍ਹਾਂ ਆਪਣੀ ਪਹਿਲਾਂ ਮਾਰਕਿੰਗ ਕਰ ਲੈਣੀ, ਦੋ ਤੇ, ਸਵਾ ਦੋ ਤੇ, ਡੇਢ ਤੇ, ਜਿੰਨੇ ਤੇ ਵੀ ਤੁਹਾਡੀ ਕਾਟ ਪੈਂਦੀ ਹੈ। ਫਿਰ ਇਹਨੂੰ ਇਸ ਪੁਆਇੰਟ ਦੇ ਨਾਲ ਤੇ ਇਸ ਲਾਈਨ ਦੇ ਨਾਲ ਟੱਚ ਕਰਨਾ ਹੁੰਦਾ ਹੈ, ਜਿੱਥੇ ਵੀ ਸ਼ੇਪ ਬਣਦੀ ਹੈ ਉੱਥੇ ਆਪਾਂ ਲਗਾਉਣਾ ਹੁੰਦਾ ਆ। ਤੇ ਹੁਣ ਇੱਥੇ ਵੀ ਆਪਾਂ ਦੋ ਦੋ ਇੰਚ ਐਕਸਟਰਾ ਦੀ ਮਾਰਕਿੰਗ ਕਰਨੀ ਹੈ। ਇਹ ਕਟਿੰਗ ਦੀ ਮਾਰਕਿੰਗ ਹੈ। ਫਿਟਿੰਗ ਦੀ ਮਾਰਕਿੰਗ ਹੋ ਚੁੱਕੀ ਹੈ, ਹੁਣ ਆਪਾਂ ਕਰਨੀ ਹੈ ਪਲੇਟਸ ਦੀ ਮਾਰਕਿੰਗ। ਪਲੇਟ ਸਾਡੀ ਸਾਢੇ ਦਸ ਇੰਚ ਤੇ ਰੈਡੀ ਹੈ, ਤਾਂ ਫਿਰ ਆਪਾਂ ਉੱਪਰੋਂ ਗਿਆਰਾਂ ਇੰਚ ਤੇ ਮਾਰਕ ਕਰਨਾ ਹੈ, ਗਿਆਰਾਂ ਇੰਚ ਤੇ ਇਸ ਤਰ੍ਹਾਂ। ਤੇ ਆਪਾਂ ਜਿਹੜੀ ਪਲੇਟਸ ਦੀ ਮਾਰਕਿੰਗ ਹੈਗੀ ਆ ਉਹ ਬੋਡੀ ਮੇਜ਼ਰਮੈਂਟ ਦੇ ਹਿਸਾਬ ਨਾਲ ਕਰਨੀ ਹੁੰਦੀ ਆ। ਹਰੇਕ ਦਾ ਸਾਈਜ਼ਸ ਦੇ ਹਿਸਾਬ ਦੇ ਨਾਲ, ਬੋਡੀ ਸ਼ੇਪ ਦੇ ਹਿਸਾਬ ਦੇ ਨਾਲ ਇਹ ਵੀ ਸਾਈਜ਼ ਵੱਖ ਹੁੰਦਾ। ਕਿਸੇ ਦਾ ਸਵਾ ਤਿੰਨ ਤੇ, ਮਤਲਬ ਕਿਸੇ ਦਾ ਟੋਟਲ ਹੋ ਗਿਆ ਸਾਢੇ ਛੇ ਤੇ, ਕਿਸੇ ਦਾ ਸੱਤ ਇੰਚ ਤੇ, ਸਾਢੇ ਸੱਤ ਇੰਚ ਤੇ, ਅੱਠ ਇੰਚ ਤੇ, ਸਾਢੇ ਅੱਠ ਇੰਚ ਤੇ, ਸਾਈਜ਼ਸ ਦੇ ਹਿਸਾਬ ਨਾਲ ਹੁੰਦਾ ਇਹ। ਇਸ ਸਾਈਜ਼ ਦੇ ਵਿੱਚ ਮੈਂ ਇਹ ਸਾਢੇ ਤਿੰਨ ਤੇ ਪਲੇਟਸ ਦੀ ਜਿਹੜਾ ਗੈਪ ਹੈ, ਸੱਤ ਇੰਚ ਦਾ ਗੈਪ ਰੱਖਣਾ ਹੈ। ਫੋਲਡ ਕੀਤਾ ਹੋਇਆ ਸਾਢੇ ਤਿੰਨ ਇੰਚ ਤੇ ਮਾਰਕ ਕਰਨਾ ਹੈ, ਉੱਪਰੋਂ ਗਿਆਰਾਂ ਇੰਚ ਤੇ ਤੇ ਸਾਈਡ ਇੱਥੋਂ ਸਾਢੇ ਤਿੰਨ ਇੰਚ ਤੇ। ਸੱਤ ਇੰਚ ਦੀ ਪਲੇਟ ਨਾਰਮਲੀ ਹੁੰਦੀ ਹੈਗੀ ਹੈ, ਸੱਤ ਇੰਚ ਦੀ ਪਲੇਟ ਪਾਣੀ ਹੈ, ਸਾਢੇ ਤਿੰਨ ਹੀ ਇੱਥੇ। ਇਹ ਹੋ ਗਈ ਫਰੰਟ ਪਲੇਟ।
ਹੁਣ ਜਿਹੜੀਆਂ ਇਹ ਵਾਲੀਆਂ ਪਲੇਟਾਂ ਪਾਣੀਆਂ ਹੈਗੀਆਂ ਆ ਤੇ ਇਹਨਾਂ ਦੀ ਮਾਰਕਿੰਗ ਜਿਹੜੀ ਹੈਗੀ ਹੈ ਉਹ ਇਸ ਤਰ੍ਹਾਂ ਕਰਨੀ ਹੈ। ਜਿਹੜਾ ਇਹ ਵਾਲਾ ਇਹ ਨੋਕ ਹੈਗੀ ਹੈ ਇਸ ਨਿਸ਼ਾਨ ਦੀ, ਇਹਨੂੰ ਤੇ ਇਹ ਜਿਹੜੀ ਪਲੇਟ ਹੈਗੀ ਹੈ ਇੱਥੇ ਤੇ ਸਿੱਧਾ ਇਸ ਤਰ੍ਹਾਂ ਰੱਖ ਕੇ ਫੀਤਾ ਸਵਾ ਦੋ ਢਾਈ ਇੰਚ ਦਾ ਗੈਪ ਪਾ ਕੇ, ਮੈਂ ਇਹਦੇ ਵਿੱਚ ਢਾਈ ਇੰਚ ਦਾ ਗੈਪ ਪਾਉਣ ਲੱਗੀ ਹਾਂ। ਇਹ ਹੋ ਗਈ ਅੰਡਰ ਆਰਮ ਵਾਲੀ ਜਿਹੜੀ ਪਲੇਟ ਹੈ ਉਹਦੀ ਮਾਰਕਿੰਗ। ਹੁਣ ਕਮਰ ਦੇ ਨਿਸ਼ਾਨ ਦੇ ਵਿੱਚੋਂ ਦੀ ਹੁੰਦਾ ਹੋਇਆ ਫੀਤਾ ਇਸ ਪਲੇਟ ਤੱਕ ਰੱਖਣਾ ਹੈ ਇਸ ਤਰ੍ਹਾਂ। ਹੁਣ ਇਹਦੇ ਉੱਪਰ ਇੱਕ ਪਲੇਟ ਪਾਣੀ ਹੈ। ਜਿਹੜਾ ਇਸ ਪਲੇਟ ਦੇ ਵਿੱਚ ਵੀ ਗੈਪ ਹੈਗਾ ਉਹ ਵੀ ਸਵਾ ਦੋ ਇੰਚ ਜਾਂ ਢਾਈ ਇੰਚ ਦਾ, ਜਿੰਨਾ ਵੀ ਤੁਸੀਂ ਪਾਉਂਦੇ ਹੋ, ਸਾਈਜ਼ਸ ਦੇ ਹਿਸਾਬ ਨਾਲ ਹੋ ਜਾਂਦਾ ਹੈ ਵੀ ਪਤਲਿਆਂ ਦੇ ਜਿਹੜਾ ਸਲਿਮ ਸਾਈਜ਼ ਦੇ ਹੈਗੇ ਆ ਡੇਢ ਡੇਢ ਇੰਚ ਦਾ ਗੈਪ ਵੀ ਹੁੰਦਾ ਆ, ਪੌਣੇ ਦੋ ਦੋ ਦਾ, ਦੋ ਦੋ ਦਾ, ਠੀਕ ਹੈ, ਇਸ ਤਰ੍ਹਾਂ ਹੁੰਦਾ। ਇਸ ਸਾਈਜ਼ ਦੇ ਹਿਸਾਬ ਦੇ ਵਿੱਚ ਮੈਂ ਇਹ ਵਾਲਾ ਇਹ ਵਾਲੀ ਜਿਹੜੀ ਪਲੇਟ ਹੈ ਢਾਈ ਇੰਚ ਤੇ ਪਾਉਣ ਲੱਗੀ ਹਾਂ ਤੇ ਇਹ ਵਾਲੀ ਸਵਾ ਦੋ ਤੇ ਪਾਣੀ ਹੈ। ਇਹ ਹੋ ਗਈ ਕੱਪ ਪਲੇਟਸ ਦੀ ਮਾਰਕਿੰਗ। ਜਿਹੜੀ ਆਪਾਂ ਬੈਕ ਪੱਲੇ ਤੇ ਪਲੇਟ ਪਾਣੀ ਹੈ ਉਹ ਆਪਾਂ ਹਾਫ ਇੰਚ ਉੱਪਰ ਚੱਕ ਕੇ ਪਾਣੀ ਹੈ, ਨੀਚੇ ਤੋਂ ਸਾਈਜ਼ ਸੇਮ ਰਹੇਗਾ ਤੇ ਉੱਪਰ ਵਾਲੀ ਪਲੇਟ ਅੱਧਾ ਇੰਚ ਉੱਪਰ ਹੋਵੇਗੀ, ਠੀਕ ਹੈ। ਮਤਲਬ ਇਹ ਗਿਆਰਾਂ ਇੰਚ ਤੇ ਮਾਰਕ ਕੀਤਾ ਹੈ, ਉਹ ਸਾਢੇ ਦਸ ਤੇ ਮਾਰਕ ਹੋਵੇਗਾ, ਠੀਕ ਹੈ। ਬਾਕੀ ਜਿਹੜਾ ਪਲੇਟਸ ਦੀ ਮਾਰਕਿੰਗ ਹੈ ਹੋਵੇਗੀ ਸੇਮ, ਗੈਪ ਵੀ ਸੇਮ ਹੋਵੇਗਾ। ਹੁਣ ਦੇਖੋ ਜਦੋਂ ਆਪਾਂ suit ਬਣਾਉਂਦੇ ਆ, ਠੀਕ ਹੈ, ਤਾਂ ਫਿਰ ਜਿਹੜਾ ਕਈਆਂ ਦੇ, ਹੁਣ ਮੈਂ ਆਹ ਔਰ ਆਹ ਸਾਈਜ਼ ਸੇਮ ਰੱਖਿਆ, ਜਦੋਂ ਇੱਥੇ ਪਲੇਟ ਪੈ ਜਾਣੀ ਹੈ ਇਹਨੇ ਅੰਦਰ ਖਿੱਚ ਹੋ ਜਾਣਾ ਇਸ ਤਰ੍ਹਾਂ, ਮਤਲਬ ਇੱਥੋਂ ਖੁੱਲਾ ਰਹੇਗਾ, ਇੱਥੋਂ ਥੋੜਾ ਸ਼ੇਪ ਟਾਈਟ ਹੋ ਜਾਵੇਗਾ। ਕਈ ਸਾਈਜ਼ਸ ਦੇ ਵਿੱਚ ਅੰਡਰ ਆਰਮ ਤੇ ਅਪਰ ਵਸਟ ਦਾ ਜਿਹੜਾ ਸਾਈਜ਼ ਹੁੰਦਾ ਉਹਦੇ ਵਿੱਚ ਸਿਰਫ ਇੱਕ ਦੋ ਇੰਚ ਦਾ ਫਰਕ ਹੁੰਦਾ ਹੈ ਜਦੋਂ ਆਪਾਂ ਬੋਡੀ ਮੇਜ਼ਰਮੈਂਟ ਲੈਂਦੇ ਆ, ਠੀਕ ਹੈ। ਕਈਆਂ ਦੇ ਇਹ ਜਿਹੜਾ ਫਰਕ ਹੈਗਾ ਜਦੋਂ ਆਪਾਂ ਅੰਡਰ ਆਰਮ ਤੋਂ ਫੀਤਾ ਰੱਖ ਕੇ ਗੋਲਾਈ ਚ ਮਿਣਦੇ ਆ ਤੇ ਅਪਰ ਵਸਟ ਦੇ ਉੱਪਰੋਂ ਐਨ ਵਸਟ ਦੇ ਉੱਪਰੋਂ ਮਿਣਦੇ ਆ ਫੀਤਾ ਰੱਖ ਕੇ, ਤਾਂ ਚਾਰ ਚਾਰ ਪੰਜ ਪੰਜ ਛੇ ਛੇ ਇੰਚ ਦਾ ਫਰਕ ਹੁੰਦਾ ਹੈਗਾ ਹੈ, ਠੀਕ ਹੈ। ਉਸ ਜਦੋਂ ਇਦਾਂ ਚਾਰ ਪੰਜ ਇੰਚ ਦਾ ਗੈਪ ਹੁੰਦਾ ਹੈਗਾ ਆ, ਫਰਕ ਹੁੰਦਾ ਹੈਗਾ ਮਤਲਬ ਇਹਨਾਂ ਦੋਨਾਂ ਸਾਈਜ਼ਸ ਦੇ ਵਿੱਚ, ਫਿਰ ਆਪਾਂ ਕੀ ਕਰਨਾ ਹੈ, ਜਦੋਂ ਆਪਾਂ ਪਲੇਟਸ ਪਾ ਲਈ, ਸਭ ਕੁਝ ਕਰ ਲਿਆ, ਜਦੋਂ ਆਪਾਂ ਬਾਅਦ 'ਚ ਸਿਲਾਈ ਲਗਾਣੀ ਹੈਗੀ ਹੈ, ਫਿਰ ਆਪਾਂ ਜਿਸ ਤਰ੍ਹਾਂ ਇਹਨੇ ਘਟ ਜਾਣਾ ਹੈਗਾ ਮਾਰਕ ਨੇ ਇਸ ਤਰ੍ਹਾਂ, ਫਿਰ ਆਪਾਂ ਇਸੀ ਤਰ੍ਹਾਂ ਸਿਲਾਈ ਲਗਾ ਦੇਣੀ। ਜਿਨ੍ਹਾਂ ਨੂੰ ਇਹ ਫਿਰ ਇਸ ਤਰ੍ਹਾਂ ਕਰਨ ਨਾਲ ਕੀ ਹੋਵੇਗਾ ਕਿ ਜਿਹੜਾ ਇਹ ਵਾਲੇ ਚੀਜ਼ ਹੈ ਇੱਥੋਂ ਫੁੱਲਦਾ ਰਹਿੰਦਾ ਕਈਆਂ ਦੇ, ਉਹ ਫੁੱਲੇਗਾ ਨਹੀਂ। ਕਈ ਸਾਈਜ਼ ਦੇ ਵਿੱਚ ਫਿਰ ਇਹ ਦਿੱਕਤ ਆ ਜਾਂਦੀ, ਦੋਨੋਂ ਸਾਈਜ਼ ਸੇਮ ਹੁੰਦੇ ਇੱਥੇ ਦਾ ਤੇ ਵਸਟ ਦੇ ਉੱਪਰੋਂ ਦਾ, ਫਿਰ ਸਾਨੂੰ ਇਹ ਪਲੇਟ ਪਾਉਣ ਤੋਂ ਬਾਅਦ ਥੋੜਾ ਜਿਹਾ ਵਧਾਉਣਾ ਪੈਂਦਾ ਨਿਸ਼ਾਨ। ਤੇ ਮੈਂ ਤੁਹਾਨੂੰ ਇਸ ਸ਼ਰਟ ਦੀ ਆਪਣੀ ਨੈਕਸਟ ਵੀਡੀਓ ਦੇ ਵੀਡੀਓ ਜਿਹੜੀ ਅਪਲੋਡ ਕਰਨੀ ਹੈ, ਇਸੀ ਸ਼ਰਟ ਦੀ ਸਟਿਚਿੰਗ ਵੀ ਕਰਨੀ ਹੈਗੀ ਹੈ, ਜਿਹਦੇ ਨਾਲ ਤੁਹਾਨੂੰ ਪੂਰਾ ਪ੍ਰੋਪਰ ਪਤਾ ਲੱਗੇਗਾ ਕਿ ਕਿਸ ਤਰ੍ਹਾਂ suit ਨੂੰ ਸਟਿਚ ਕਰਨਾ ਹੈ ਵਧੀਆ ਤਰੀਕੇ ਦੇ ਨਾਲ, ਤਾਂ ਕਿ ਜਿਹੜਾ ਹੈਗਾ ਆ ਤੁਹਾਡਾ ਮੋਢਾ ਉੱਪਰ ਨਾ, ਜਿਹੜਾ ਗਲਾ ਹੈਗਾ ਉਹ ਉੱਪਰ ਨਾ ਉੱਠੇ ਤੇ ਫਿਟਿੰਗ ਜਿਹੜੀ ਆ ਉਹ ਵਧੀਆ ਆਵੇ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਕਰ ਦੇਣੀ ਇਹਦੀ ਕਟਿੰਗ। ਹੁਣ ਮੈਂ ਕਟਿੰਗ ਕਰਨੀ ਆ ਬੈਕ ਪੱਲੇ ਦੀ। ਪਹਿਲਾਂ ਇਹਨੂੰ ਕਰ ਦੇਣਾ ਹੈਗਾ ਇਕੱਠਾ। ਫਰੈਂਡਸ ਦੇਖੋ, ਹੁਣ ਇਹ ਮੇਰੇ ਜਿਹੜੇ ਪੱਲੇ ਦੀ ਕਟਿੰਗ ਹੈਗੀ ਹੈ, ਮੈਂ ਇਹਨੂੰ ਇਸ ਤਰ੍ਹਾਂ ਵਿਛਾਇਆ ਇੱਧਰਲੀ ਸਾਈਡ ਤੇ, ਇਸ ਕਰਕੇ ਵਿਛਾਇਆ ਆ। ਜੇ ਮੈਂ ਉਧਰਲੀ ਸਾਈਡੋਂ ਫੋਲਡ ਕਰਦੀ, ਉਧਰਲੀ ਸਾਈਡ ਕੱਪੜੇ ਦੇ ਵਿੱਚ ਉਰੇਬ ਹੈ, ਠੀਕ ਹੈ। ਉਧਰਲੀ ਸਾਈਡ ਅੱਜ ਕੱਲ ਇਹ ਕੱਪੜੇ ਦੇ ਵਿੱਚ ਬਹੁਤ ਆ ਰਿਹਾ ਆ ਕਿ ਕੱਪੜੇ ਦੇ ਵਿੱਚ ਉਰੇਬ ਬਹੁਤ ਆਂਦੀ ਹੈਗੀ ਹੈ, ਜਿਹਦੇ ਨਾਲ ਸਾਡਾ suit ਜਿਹੜਾ ਹੈ ਉਹ ਘੁੰਮਣ ਲੱਗ ਜਾਂਦਾ ਹੈ। ਹੁਣ ਇਹਦੇ ਵੀ ਹਾਫ ਕੱਪੜੇ ਦੇ ਵਿੱਚ ਸਿੱਧਾ ਹੈਗਾ ਤੇ ਉਧਰਲੀ ਸਾਈਡ ਤੋਂ ਜਿਹੜੀ ਪੱਟੀ ਆਹ ਹੈਗੀ ਹੈ ਬਣੀ ਹੋਈ, ਇਹ ਉਰੇਬ 'ਚ ਬਣੀ ਹੋਈ ਹੈ ਤਿਰਛੀ, ਠੀਕ ਹੈ। ਇਸ ਕਰਕੇ ਮੈਂ ਪਹਿਲਾਂ ਪਿਛਲੇ ਪੱਲੇ ਦਾ ਕੱਪੜਾ ਚੌਰਸ ਪੀਸ ਦੇ ਅਕੋਰਡਿੰਗ ਹਿਸਾਬ ਨਾਲ ਕੱਢ ਲੈਣਾ ਆ, ਫਿਰ ਮੈਂ ਤੁਹਾਨੂੰ ਮਾਰਕਿੰਗ ਦੇ ਹਿਸਾਬ ਨਾਲ ਕਟਿੰਗ ਕਰਕੇ ਦੱਸਦੀ ਆ। ਸਾਢੇ ਬਾਰਾਂ ਇੰਚ ਮੈਨੂੰ ਕੱਪੜਾ ਮੈਂ ਉਹ ਕਰਿਆ ਸੀ, ਥੋੜਾ ਥੋੜਾ ਐਕਸਟਰਾ ਹੀ ਕੱਟਣਾ ਹੈ ਤਾਂ ਕਿ ਘਟੇ ਨਾ। ਮੈਂ ਤੇਰਾਂ ਤੇਰਾਂ ਇੰਚ ਜਿਹੜਾ ਕੱਪੜਾ ਹੈਗਾ ਕੱਢ ਲੈਣਾ। ਇਹ ਮੈਂ ਬੈਕ ਸਾਈਡ ਦੇ ਪੱਲਾ ਜਿਹੜਾ ਪੀਸ ਲਾ ਲਿਆ ਹੈ ਤੇ ਹੁਣ ਮੈਂ ਇਹਨੂੰ ਇੱਧਰਲੀ ਸਾਈਡ ਨੂੰ ਰੱਖ ਦੇਣਾ ਹੈ, ਕਿਉਂਕਿ ਮੇਰੇ ਫਰੰਟ ਪੱਲੇ ਦੀ ਜਿਹੜੀ ਮਾਰਕਿੰਗ ਹੈ ਉਹ ਇੱਧਰਲੀ ਸਾਈਡ ਹੋਈ ਹੋ ਸੀ, ਇਸ ਕਰਕੇ ਇਦਾਂ ਕਰਨਾ ਪਿਆ। ਹੁਣ ਆਪਾਂ ਨੀਚੇ ਵਾਲਾ ਜਿਹੜਾ ਬਾਰਡਰ ਹੈ ਉਹ ਬਾਰਡਰ ਨਾਲ ਬਾਰਡਰ ਮਿਲਾ ਕੇ ਰੱਖਣਾ ਹੁੰਦਾ ਆ, ਤਾਂ ਕਿ ਬਣਨ ਤੋਂ ਬਾਅਦ ਜਿਹੜੇ ਬਾਰਡਰ ਹੈ ਉਹ ਸੇਮ ਆਣ, ਬਰਾਬਰ ਬਰਾਬਰ ਆਣ। ਦੇਖੋ, ਮੈਂ ਉੱਪਰ suit ਨੂੰ ਐਨ ਚੰਗੀ ਤਰ੍ਹਾਂ ਫਰੰਟ ਪੱਲੇ ਨੂੰ ਵਿਛਾ ਲਿਆ ਹੈ, ਬਾਰਡਰ ਵੀ ਸਾਡੇ ਬਰਾਬਰ ਬਰਾਬਰ ਆ ਚੁੱਕੇ ਹੈ, ਠੀਕ ਹੈ। ਹੁਣ ਦੇਖੋ, ਜਿਨ੍ਹਾਂ ਦੇ ਫਰੰਟ ਪੱਲੇ ਗਲੇ ਉੱਪਰ ਚੜ੍ਹਦੇ ਆ, ਉਹਨਾਂ ਦਾ ਆਪਾਂ ਇੱਕ ਤਾਂ ਬੈਕ ਪੱਲਾ ਵੀ ਇੱਕ ਇੱਕ ਇੰਚ ਆਪਾਂ ਐਕਸਟਰਾ ਕੱਟ ਸਕਦੇ ਹਾਂ, ਠੀਕ ਹੈ। ਜਦੋਂ ਆਪਾਂ ਬੈਕ ਪੱਲਾ ਇੱਕ ਇੰਚ ਐਕਸਟਰਾ ਕੱਟਣਾ ਹੁੰਦਾ, ਵੈਸੇ ਮੈਂ ਪਹਿਲਾਂ ਵੀ ਵੀਡੀਓ ਇਹ ਅਪਲੋਡ ਕੀਤੀ ਹੋਈ ਹੈ ਕਿ ਉਹਦੇ ਮੋਢੇ ਵਗੈਰਾ ਦੀ ਕਟਾਈ ਕਿਸ ਹਿਸਾਬ ਨਾਲ ਕਰਨੀ ਹੈ, ਠੀਕ ਹੈ। ਪਰ ਤੇ ਮੈਂ ਹੁਣ ਇੱਕ ਵੀਡੀਓ ਹੋਰ ਅਪਲੋਡ ਕਰਾਂਗੀ ਜਿਹਦੇ ਵਿੱਚ ਮੈਂ ਤੁਹਾਨੂੰ ਐਕਸਟਰਾ ਕੱਟ ਕੇ ਦੱਸਾਂਗੀ ਕਿ ਬੈਕ ਦਾ ਪੱਲਾ ਅਗਰ ਉੱਚਾ ਰੱਖਣਾ ਹੈਗਾ ਆ ਤਾਂ ਫਿਰ ਆਪਾਂ ਜਿਹੜੇ ਮੋਢੇ ਵਗੈਰਾ ਹੈਗੇ ਆ ਉਹ ਕਿਸ ਹਿਸਾਬ ਨਾਲ ਰੱਖਣੇ ਹੈਗੇ ਆ ਤੇ ਪਲੇਟਸ ਵਗੈਰਾ ਕਿਸ ਹਿਸਾਬ ਨਾਲ ਪਾਣੀ ਹੈ। ਬਟ ਇਸ suit ਦੇ ਵਿੱਚ ਮੈਂ ਬੈਕ ਦਾ ਪੱਲਾ ਉੱਪਰ ਨਹੀਂ ਰੱਖਣਾ। ਬੈਕ ਦਾ ਪੱਲਾ ਜਿਹੜਾ ਇੱਕ ਇੱਕ ਡੇਢ ਇੰਚ ਐਕਸਟਰਾ ਉੱਪਰ ਰੱਖੀਦਾ ਹੈ ਆਪਾਂ, ਉਹ ਸਾਨੂੰ ਜ਼ਿਆਦਾਤਰ ਜਿਨ੍ਹਾਂ ਦੇ ਆਪਾਂ ਛੋਟੇ ਨੈਕ ਬਣਾਉਣੇ ਹੁੰਦੇ ਆ ਉਹਨਾਂ ਦੇ ਵਿੱਚ, ਜਾਂ ਫਿਰ ਜਿਨ੍ਹਾਂ ਦੇ ਆਪਾਂ ਪਲੇਟਸ ਨਹੀਂ ਪਾਣੀਆਂ ਹੁੰਦੀਆਂ ਹੈਗੀਆਂ ਉਹਨਾਂ ਦੇ ਵਿੱਚ ਜਿਹੜਾ ਬੈਕ ਦਾ ਪੱਲਾ ਹੈ ਉੱਪਰ ਰੱਖਣਾ ਜ਼ਰੂਰੀ ਹੁੰਦਾ ਹੈ। ਪਲੇਟਸ ਵਾਲੇ ਵਿੱਚ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਇੱਕ ਇੰਚ ਜਿਹੜਾ ਐਕਸਟਰਾ ਪੱਲਾ ਉੱਪਰ ਰੱਖੋ, ਠੀਕ ਹੈ। ਇਹ ਸਾਡੀ ਐਦੀ ਸੈਟਿੰਗ ਆਂਦੀ ਹੈ। ਜਦੋਂ ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਸਟਿਚਿੰਗ ਕਰਕੇ ਦੱਸਾਂਗੀ, ਫਿਰ ਤੁਹਾਨੂੰ ਉਹ ਪਤਾ ਲੱਗ ਜਾਵੇਗਾ ਆਪਣੇ ਆਪ ਹੀ ਕਿ ਪਲੇਟਸ ਵਾਲੇ ਨੂੰ ਆਪਾਂ ਇਸ ਤਰ੍ਹਾਂ ਕਿਉਂ ਨਹੀਂ ਕੱਟ ਕਰਨਾ ਹੈਗਾ, ਠੀਕ ਹੈ। ਹੁਣ ਮੈਂ ਬੈਕ ਦਾ ਪੱਲਾ ਪਹਿਲਾਂ ਇਹਦੇ ਬਰਾਬਰ ਬਰਾਬਰ ਹੀ ਕੱਟ ਕਰਨਾ ਹੈ। ਇੱਕ ਇਹ ਜਿਹੜੀ ਹੈਗੀ ਹੈ, ਇਹ ਬਹੁਤ ਵਧੀਆ ਚੀਜ਼ ਹੈ, ਸਾਡੇ ਜਿਹੜੇ ਮਾਰਕ ਹੈਗੇ ਆ ਉਹਨਾਂ ਨੂੰ ਟਰੇਸ ਕਰਨ ਦੇ ਲਈ ਬਹੁਤ ਵਧੀਆ, ਬਹੁਤ ਕੰਮ ਆਉਂਦੀ ਹੈ ਇਹ। ਵੈਸੇ ਜਿਹੜੀ ਮਾਰਕਿੰਗ ਹੈਗੀ ਹੈ, ਫਿਟਿੰਗ ਦੀ ਮਾਰਕਿੰਗ, ਉਹ ਟਰੇਸ ਨਹੀਂ ਕਰਦੀ ਹੁੰਦੀ ਇਸ ਤਰ੍ਹਾਂ, ਕਿਉਂਕਿ ਮੈਂ ਆਪਣੀ ਜਿਹੜੀ ਐਕਚੁਅਲ ਫਿਟਿੰਗ ਹੈ ਉਹ ਪਲੇਟਸ ਵਗੈਰਾ ਪਾਉਣ ਤੋਂ ਬਾਅਦ ਹੀ ਲਗਾਉਂਦੀ ਹੁੰਦੀ ਹੈ, ਠੀਕ ਹੈ। ਬਟ ਕਿਉਂਕਿ ਮੇਰੇ ਜਿਹੜੇ suit ਹੈਗੇ ਆ ਇਹ ਕਾਰੀਗਰ ਨੇ ਬਣਾਉਣਾ ਹੁੰਦਾ, ਮੈਂ ਕਈ ਵਾਰੀ ਖੁਦ ਬਣਾਉਂਦੀ, ਕਈ ਵਾਰੀ ਨਹੀਂ, ਠੀਕ ਹੈ। ਜਦੋਂ ਆਪ ਬਣਾਉਣਾ ਹੁੰਦਾ ਫਿਰ ਬੰਦਾ ਨੂੰ ਪਤਾ ਹੁੰਦਾ ਕਿ ਮੈਂ ਇੰਨਾ ਇੰਨਾ ਕੱਪੜਾ ਐਕਸਟਰਾ ਲਿਆ ਹੋਇਆ, ਮੈਂ ਐਨੀ ਕੁ ਹੀ ਪਲੇਟ ਪਾਣੀ ਹੈ। ਪਲੇਟਸ ਵੱਧ ਘੱਟ ਹੋਣ ਦੇ ਕਾਰਨ ਜਿਹੜੀਆਂ ਫਿਟਿੰਗ 'ਚ ਨਾ ਫਰਕ ਆ ਜਾਂਦਾ ਥੋੜਾ ਬਹੁਤਾ, ਇਸ ਕਰਕੇ ਮੈਂ ਫਿਟਿੰਗ ਬਾਅਦ 'ਚ ਹੀ ਲਗਾਉਂਦੀ ਹਾਂ। ਬਟ ਅਗਰ ਤੁਸੀਂ ਇਹ ਸਾਰੇ ਜਿਹੜੇ ਮਾਰਕ ਹੈ ਟਰੇਸ ਕਰਨਾ ਚਾਹੁੰਦੇ ਹੋ ਤਾਂ ਇਸ ਵੀਲਰ ਦੀ ਮਦਦ ਦੇ ਨਾਲ ਆਰਾਮ ਨਾਲ ਟਰੇਸ ਕਰ ਸਕਦੇ ਹੋ। ਸਾਰੇ ਮਾਰਕ ਤੁਹਾਡੇ ਦੂਜੇ ਪਾਸੇ ਵੀ ਐਸੀ ਤਰ੍ਹਾਂ ਛਪ ਜਾਣਗੇ। ਤੇ ਇੱਕ ਗੱਲ ਹੋਰ, ਤੁਸੀਂ ਅਗਰ ਇਹ ਯੂਜ਼ ਕਰਦੇ ਹੋ, ਇਹਨੂੰ ਹਰੇਕ ਕੱਪੜੇ ਪਰ ਨਹੀਂ ਆਪਾਂ ਯੂਜ਼ ਕਰਨਾ ਹੈਗਾ, ਕਿਉਂਕਿ ਕਈ ਕੱਪੜੇ ਬਹੁਤ ਜ਼ਿਆਦਾ ਨਾਜ਼ੁਕ ਜਿਹੇ ਹੁੰਦੇ ਆ, ਫਟ ਵੀ ਸਕਦੇ ਆ। ਉਹਨਾਂ ਦੇ ਉੱਪਰ ਬੜੇ ਹੀ ਧਿਆਨ ਨਾਲ ਆਰਾਮ ਨਾਲ ਇਹਨੂੰ ਚਲਾਉਣਾ ਹੁੰਦਾ ਆ, ਠੀਕ ਹੈ। ਤੇ ਕਈ ਕੱਪੜਿਆਂ ਦਾ ਜਿਹੜਾ ਬੈਕ ਸਾਈਡ ਦਾ ਉਹ ਹੁੰਦਾ, ਵਾਈਟ ਵਾਈਟ ਹੁੰਦਾ, ਉਹ ਫਰੰਟ ਤੇ ਨਿਕਲ ਆਉਂਦਾ ਹੈਗਾ, ਫਿਰ ਉਹ ਵਧੀਆ ਨਹੀਂ ਲੱਗਦਾ, ਠੀਕ ਹੈ। ਧਿਆਨ ਨਾਲ ਚਲਾਉਣਾ ਹੈ, ਕਿਹੜੇ ਕੱਪੜੇ ਤੇ ਚਲਾਣੀ ਹੈ ਤੇ ਕਿਹੜੇ ਤੇ ਨਹੀਂ। ਤੇ ਹੁਣ ਦੇਖੋ ਜਿਹੜੇ ਮਾਰਕ ਹੈਗੇ ਆ ਉਹ ਸਾਰੇ ਟਰੇਸ ਹੋ ਚੁੱਕੇ ਆ। ਦੇਖੋ ਬਸ ਹੁਣ ਜਿਹੜਾ ਮੈਂ ਕਿਹਾ ਸੀ ਬੈਕ ਦਾ ਜਿਹੜਾ ਫਰੰਟ ਉੱਪਰੋਂ ਆਪਾਂ ਅੱਧਾ ਇੰਚ ਉੱਪਰ ਚੱਕਣਾ ਹੈ, ਇਸ ਮਾਰਕ ਤੋਂ ਅੱਧਾ ਇੰਚ ਉੱਪਰ ਇੱਕ ਮਾਰਕਿੰਗ ਕਰਕੇ ਟਰੇਸ ਕਰ ਦੇਣਾ ਤੇ ਆਪਾਂ ਅੱਧਾ ਇੰਚ ਉੱਪਰ ਚੱਕ ਕੇ ਪਲੇਟਸ ਪਾਣੀ ਹੈ। ਮੈਂ ਪਹਿਲਾਂ ਭੁੱਲ ਗਈ ਸੀ, ਸੌਰੀ। ਤੇ ਹੁਣ ਦੇਖੋ ਇਹ ਹੋ ਗਿਆ। ਹੁਣ ਆਪਾਂ ਬੈਕ ਦੇ ਪੱਲੇ ਨੂੰ ਨੀਚੋਂ ਇਕੱਠਾ ਕਰ ਦੇਣਾ ਤੇ ਫਰੰਟ ਦੇ ਪੱਲੇ ਤੇ ਫਰੰਟ ਦੀ ਕਾਟ ਪਾ ਦੇਣੀ। ਇਹ ਹੋ ਗਈ ਸ਼ਰਟ ਦੇ ਦੋਨਾਂ ਪੱਲਿਆਂ ਦੀ ਕਟਿੰਗ। ਦੇਖੋ ਫਰੰਟ ਦੇ ਪੱਲੇ ਤੋਂ ਤਾਂ ਕੱਪੜਾ ਸਾਈਡਾਂ ਤੋਂ ਥੋੜਾ ਥੋੜਾ ਹੀ ਬਚਿਆ ਹੈ, ਬੈਕ ਦੇ ਪੱਲੇ ਤੋਂ ਸਿਰਫ ਆਹੀ ਬਚਿਆ ਹੈਗਾ। ਇਹਦੇ ਵਿੱਚੋਂ ਆਪਾਂ ਸਲੀਵਸ ਜਿਹੜੀਆਂ ਹੈਗੀਆਂ ਉਹ ਕੱਟ ਕਰਨੀਆਂ। ਪਹਿਲਾਂ ਆਪਾਂ ਜਿਹੜਾ ਇਹ ਛੋਟਾ ਜਿਹਾ ਬਾਰਡਰ ਹੈ ਬਚ ਗਿਆ, ਇਹਨੂੰ ਕੱਟ ਕਰ ਦੇਣਾ। ਉਹ ਤੋਂ ਉੱਪਰ ਆਪਾਂ ਆਪਣੀ ਸਲੀਵਸ ਕੱਟ ਕਰ ਲੈਣੀ ਆ। ਸਾਢੇ ਪੰਦਰਾਂ ਇੰਚ ਹੈ, ਦੋ ਇੰਚ ਐਕਸਟਰਾ, ਸਾਢੇ ਸਤਾਰਾਂ ਇੰਚ ਆਪਾਂ ਕਟਿੰਗ ਕਰਨੀ ਹੈ।
ਮੈਂ ਥੋੜਾ ਜਿਹਾ ਉੱਪਰ ਇਸ ਕਰਕੇ ਰੱਖਿਆ ਕਿਉਂਕਿ ਤਾਂ ਕਿ ਜਿਹੜੇ ਮੇਰੇ ਫਲਾਰ ਹੈਗੇ ਉਹ ਬਰਾਬਰ ਬਰਾਬਰ ਆ ਜਾਣ ਦੋਨਾਂ ਬਾਹਾਂ ਤੇ। ਹੁਣ ਦੇਖੋ, ਇਹ ਹੈਗੇ ਜੋੜ। ਮੈਂ ਵੈਸੇ ਜ਼ਿਆਦਾਤਰ ਕੀ ਕਰਦੀ ਹੁੰਦੀ ਆ ਕਿ ਜੋੜ ਪਾ ਕੇ ਫਿਰ ਮੈਂ ਸਲੀਵਸ ਦੀ ਕਟਿੰਗ ਕਰਦੀ ਆ, ਫਿਰ ਪ੍ਰੋਪਰ ਕਟਿੰਗ ਹੋ ਜਾਂਦੀ ਹੈ। ਬਟ ਇਸ ਤਰ੍ਹਾਂ ਕਟਿੰਗ ਦੇ ਵਿੱਚ ਹੀ ਜੇ ਕਟਾਈ ਕਰਨੀ ਹੈ ਤਾਂ ਜਿਹੜਾ ਇਹ ਆਪਾਂ ਜੋੜ ਕੱਟਿਆ ਹੈ, ਇਹਨੂੰ ਆਪਾਂ ਇੱਕ ਇੰਚ ਇਸ ਤਰ੍ਹਾਂ ਉੱਪਰ ਚੜਾ ਕੇ ਰੱਖ ਲੈਣਾ ਹੈ, ਠੀਕ ਹੈ? ਇੱਕ ਇੰਚ ਉੱਪਰ ਚੜਾ ਕੇ ਰੱਖ ਲੈਣਾ ਤੇ ਫਿਰ ਆਪਾਂ ਕਟਿੰਗ ਦੀ ਮਾਰਕਿੰਗ ਕਰਨੀ ਹੈ। ਸਾਢੇ ਸੱਤ ਇੰਚ ਮੈਂ suit ਦਾ ਮੋਢਾ ਕੱਟਿਆ, ਸਾਢੇ ਸੱਤ ਇੰਚ ਹੀ ਇੱਥੋਂ ਕੱਟ ਕਰ ਲੈਣਾ, ਮਾਰਕਿੰਗ ਕਰ ਲੈਣੀ। ਤਿੰਨ ਇੰਚ ਦੀ ਕਾਟ ਪਾਣੀ ਆਪਾਂ। ਸਲੀਵਸ ਕੱਟਣ ਦੇ ਮੈਂ ਪਹਿਲਾਂ ਵੀ ਦੱਸਿਆ ਹੋਇਆ ਤਰੀਕਾ ਕਿ ਜਿਨ੍ਹਾਂ ਨੂੰ ਨਹੀਂ ਆਂਦੀ ਹੈਗੀ ਕਾਟ ਪਾਣੀ, ਉਹ ਇੱਥੋਂ ਉੱਪਰੋਂ ਦੋ ਢਾਈ ਇੰਚ ਨੀਚੇ ਮਾਰਕ ਕਰਕੇ ਇੱਕ ਮਾਰਕ ਇਸ ਤਰ੍ਹਾਂ ਸਿੱਧਾ ਕਰ ਲਓ, ਠੀਕ ਹੈ? ਤੇ ਇਹਦਾ ਹਾਫ ਕਰ ਲਓ, ਛੇ ਇੰਚ ਹੈ, ਇਹਦਾ ਤਿੰਨ ਇੰਚ ਕਰ ਲਓ ਤੇ ਤਿੰਨ ਇੰਚ ਦਾ ਇੱਧਰ ਵੀ ਡੇਢ ਇੰਚ ਤੇ ਮਾਰਕਿੰਗ ਕਰ ਲਓ ਤੇ ਇੱਧਰ ਵੀ ਡੇਢ ਇੰਚ ਤੇ ਇੱਕ, ਠੀਕ ਹੈ? ਤੇ ਹੁਣ ਜਿਹੜਾ ਸੈਂਟਰ ਹੈਗਾ ਆਪਾਂ ਅੱਧਾ ਇੰਚ ਪਿੱਛੇ ਮਾਰਕ ਕਰਨਾ ਹੈ। ਹੁਣ ਆਪਾਂ ਇਸ ਨਿਸ਼ਾਨ ਤੋਂ ਲੈ ਕੇ ਇਸ ਨਿਸ਼ਾਨ ਤੱਕ ਇਸ ਤਰ੍ਹਾਂ ਕਰਵ ਦੇ ਵਿੱਚ ਲੈ ਕੇ ਆਣੀ ਹੈ, ਜੋ ਕਿ ਇਸ ਅੱਧੇ ਇੰਚ ਤੋਂ ਨਿਕਲੇ, ਇਸ ਤਰ੍ਹਾਂ। ਇਹ ਹੋ ਗਈ ਫਰੰਟ ਦੀ ਕਾਟ, ਠੀਕ ਹੈ? ਹੁਣ ਐਨੇ ਹਿੱਸੇ ਦਾ ਆਪਾਂ ਹਾਫ ਕੀਤਾ ਹੋਇਆ ਇਹ, ਇਹ ਤੋਂ ਆਪਾਂ ਅੱਧਾ ਇੰਚ ਇੱਧਰ ਨੂੰ ਮਾਰਕ ਕਰਨਾ ਹੈ, ਠੀਕ ਹੈ? ਹੁਣ ਜਿਹੜੀ ਫਰੰਟ ਦੀ ਕਟਾਈ ਪਾਣੀ ਹੈਗੀ ਹੈ, ਉਹ ਆਪਾਂ ਇੱਥੋਂ ਚੱਕ ਕੇ ਇਸ ਨਿਸ਼ਾਨ ਤੱਕ ਲਿਆ ਕੇ ਫਿਰ ਇਸ ਤਰ੍ਹਾਂ ਹਲਕਾ ਅੰਦਰਲੀ ਸਾਈਡ ਨੂੰ ਲਿਜਾ ਕੇ ਇੱਕ ਪੱਤੇ ਦੀ ਸ਼ੇਪ ਬਣਾ ਦੇਣੀ ਹੈ ਇਸ ਤਰ੍ਹਾਂ। ਇਹ ਹੋ ਗਈ ਫਰੰਟ ਦੀ ਕਟਾਈ, ਇਹ ਹੋ ਗਈ ਬੈਕ ਦੀ ਕਟਾਈ ਤੇ ਇਹ ਹੋ ਗਈ ਫਰੰਟ ਦੀ ਕਟਾਈ ਇਸ ਤਰ੍ਹਾਂ। ਤੇ ਇਹਨੂੰ ਆਹ ਵਿਦ ਮਾਰਜਨ ਦੋ ਢਾਈ ਇੰਚ ਐਕਸਟਰਾ ਰੱਖ ਦੇਣਾ ਹੈਗਾ ਆ। ਤੇ ਹੁਣ ਫਰੰਟ ਤੇ ਜਿੰਨੀ ਆਪਾਂ ਮੋਰੀ ਰੱਖਣੀ ਹੈਗੀ ਹੈ, ਮੈਂ ਇਹ ਥੋੜੀ ਏ ਸ਼ੇਪ 'ਚ ਬਣਾਣੀ ਹੈਗੀ ਆ, ਇਸ ਲਈ ਮੈਂ ਮੋਰੀ ਜ਼ਿਆਦਾ ਰੱਖਣੀ ਹੈ। ਸਾਢੇ ਅੱਠ ਨੌ ਇੰਚ ਮੈਂ ਕਟਿੰਗ ਕਰਨ ਲੱਗੀ ਹਾਂ, ਠੀਕ ਹੈ? ਮੈਂ ਉਸੇ ਹਿਸਾਬ ਦੇ ਨਾਲ ਕਟਿੰਗ ਕਰਨੀ ਹੈ। ਅਗਰ ਤੁਸੀਂ ਸਿੰਪਲ ਛੋਟੀ ਮੋਰੀ ਰੱਖਣੀ ਹੈ ਤਾਂ ਉਸੇ ਹਿਸਾਬ ਨਾਲ ਤੁਸੀਂ ਇੱਕ ਡੇਢ ਇੰਚ ਮਾਰਜਨ ਲੈ ਕੇ ਕੱਟ ਕਰ ਦੇਣਾ ਹੈ।
ਹੁਣ ਮੈਂ ਇੱਥੇ ਫਰੰਟ ਦੀ ਕਟਾਈ ਨਹੀਂ ਪਾਣੀ ਹੈਗੀ, ਉਹ ਫਿਰ ਮੈਂ ਜੋੜ ਕੇ ਫਿਰ ਪਾਉਂਗੀ। ਇਹਦੇ ਨਾਲ ਹੀ ਜਿਹੜੀ ਕਟਿੰਗ ਹੈਗੀ ਆ ਉਹ ਕੰਪਲੀਟ ਹੋ ਚੁੱਕੀ ਹੈ। ਮੇਰੀ ਵੀਡੀਓਜ਼ ਥੋੜੀ ਜਿਹੀ ਲੈਂਥੀ ਹੋ ਜਾਂਦੀਆਂ ਹੈ ਕਿਉਂਕਿ ਮੈਨੂੰ ਮੈਂ ਐਕਸਪਲੇਨ ਜ਼ਿਆਦਾ ਕਰਦੀ ਹਾਂ, ਇਸ ਲਈ ਸੋਰੀ, ਬਟ ਮੈਨੂੰ ਲੱਗਦਾ ਹੈ ਕਿ ਸਮਝ ਤਾਂ ਤਦ ਹੀ ਆਉਂਦੀ ਹੈ ਜਦੋਂ ਪੂਰਾ ਡੀਪਲੀ ਸਮਝਾਇਆ ਹੁੰਦਾ ਹੈਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।